ਕਿ ਕੌਮ ਦੇ ਜਥੇਦਾਰ ਨੇ ਅਰਦਾਸ ਕਰਕੇ ਤੇ ਉਸ ਅਰਦਾਸ ਨੂੰ ਨੇਪਰੇ ਕਿਵੇਂ ਚਾੜ੍ਹਿਆ। ਸਾਡੇ ਪੰਜਾਬ ਦੇ ਬਹੁਤ ਸਾਰੇ ਲੀਡਰਾਂ ਨੇ ਦੇਸ਼ ਦੀ ਪ੍ਰਧਾਨ ਮੰਤਰੀ ਨੂੰ ਆਖਿਆ ਸੀ, ਜੇ ਪੰਜਾਬੀ ਬੋਲਦੇ ਇਲਾਕੇ ਨਾ ਮਿਲੇ, ਜੇ ਪੰਜਾਬ ਦੇ ਪਿੰਡ ਉਜਾੜ ਕੇ ਵਸਾਇਆ ਹੋਇਆ ਚੰਡੀਗੜ੍ਹ ਸਾਨੂੰ ਨਾ ਮਿਲਿਆ, ਜੇ ਪਾਣੀਆਂ ਦਾ ਮਸਲਾ ਸਾਡਾ ਹੱਲ ਨਾ ਹੋਇਆ, ਫਿਰ ਅਸੀਂ ਜਿਉਂਦੇ ਜੀ ਆਪਣੇ ਤੇ ਤੇਲ ਪਾ ਕੇ ਸੜ ਕੇ ਮਰ ਜਾਵਾਂਗੇ। ਇੱਥੋਂ ਤੱਕ ਕਿ ਬਹੁਤ ਸਾਰੇ ਅਕਾਲੀ ਲੀਡਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਬੈਕ ਸਾਈਡ ਤੇ ਹਵਨ ਕੁੰਡ ਬਣਾ ਲਏ। ਇੱਥੋਂ ਤੱਕ ਕਿ ਤੇਲ ਦੇ ਪੀਪੇ ਵੀ ਮੰਗਵਾ ਲਏ ਕਿ ਜੇ ਸਰਕਾਰ ਗੱਲ ਨਾ ਮੰਨੀ ਤੇ ਆਪਣੇ ਤੇ ਤੇਲ ਪਾ ਕੇ ਜਿਉਂਦੇ ਸੜ ਕੇ ਮਰ ਜਾਣਾ। ਪਰ ਜਦੋਂ ਅੰਦਰ ਖਾਤੇ ਸਰਕਾਰ ਨਾਲ ਗੱਲ ਹੋ ਗਈ, ਫਿਰ ਇਹਨਾਂ ਦੇ ਪੈਰ ਫਿਸਲ ਗਏ, ਅਰਦਾਸ ਤੇ ਕਾਮਯਾਬ ਨਾ ਰਹੇ। ਇੱਕ ਵਾਰ ਨਹੀਂ, ਦੋ ਤਿੰਨ ਵਾਰ ਇਹਨਾਂ ਲੀਡਰਾਂ ਨੇ ਇਹ ਗੱਲ ਕੀਤੀ। ਫਿਰ ਤੀਸਰੀ ਵਾਰੀ ਕੌਮ ਦੇ ਜਥੇਦਾਰ ਨੂੰ ਆਇਆ ਗੁੱਸਾ, ਉਹ ਸੀ ਦਰਸ਼ਨ ਸਿੰਘ ਫੇਰੂਮਾਨ ਵਾਲਾ। ਉਹਨੇ ਆਖਿਆ, ਮੈਂ ਕਰਾਂਗਾ ਹੁਣ ਅਰਦਾਸ, ਲੇਕਿਨ ਅਰਦਾਸ ਨੇਪਰੇ ਚਾੜ੍ਹ ਕੇ ਦੱਸਾਂਗਾ, ਲੋਕ ਇਹ ਨਾ ਕਹਿਣ, ਆਉਣ ਵਾਲੀ ਜਨਰੇਸ਼ਨ, ਆਉਣ ਵਾਲੀ ਪੀੜ੍ਹੀ, ਸਾਡੇ ਨੌਜਵਾਨ ਇਹ ਨਾ ਕਹਿਣ ਕਿ ਜੇ ਹੁਣ ਦੇ ਲੀਡਰ ਝੂਠ ਬੋਲਦੇ, ਹੋ ਸਕਦਾ ਇਹਨਾਂ ਦੇ ਪਹਿਲੇ ਸਿੱਖ ਵੀ ਇਦਾਂ ਹੀ ਕਰਦੇ ਹੋਣ। ਫਿਰ ਉਸੇ ਵੇਲੇ ਦਰਸ਼ਨ ਸਿੰਘ ਫੇਰੂਮਾਨ ਨੇ ਆਖਿਆ, ਮੈਂ 15 ਅਗਸਤ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਵਾਂਗਾ, ਅੰਮ੍ਰਿਤ ਸਰੋਵਰ ਵਿੱਚੋਂ ਇਸ਼ਨਾਨ ਕਰਕੇ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਮੈਂ ਭੁੱਖ ਹੜਤਾਲ ਤੇ ਬੈਠਾਂਗਾ, ਜੇ ਸਰਕਾਰ ਨਾ ਮੰਨੀ ਤੇ ਸ਼ਹਾਦਤ ਦਾ ਜਾਮ ਪੀ ਜਾਵਾਂਗਾ। ਫਿਰ ਪੰਜਾਬ ਦੇ ਕਮਜ਼ੋਰ ਲੀਡਰਾਂ ਨੂੰ ਲੱਗਾ ਪਤਾ ਕਿ ਜਿਹੜੀ ਗੱਲ ਦਰਸ਼ਨ ਸਿੰਘ ਫੇਰੂਮਾਨ ਨੇ ਕਹਿ ਦਿੱਤੀ, ਇਹਨੇ ਪੈਰ ਪਿੱਛੇ ਨਹੀਂ ਜੇ ਪਰਤਾਉਣਾ। ਇਹ ਫਿਰ ਪੰਜਾਬ ਦੇ ਮੁੱਖ ਮੰਤਰੀ ਜਸਟਿਸ ਗੁਰਨਾਮ ਸਿੰਘ ਨੂੰ ਮਿਲੇ। ਇਹਨਾਂ ਨੇ ਆਖਿਆ, ਪੰਜਾਬ ਦੇ ਮੁੱਖ ਮੰਤਰੀ, ਹੁਣ ਤੇਰੇ ਜ਼ਿੰਮੇਵਾਰੀ ਆ ਗਈ ਹੈ, ਤੂੰ ਦਰਸ਼ਨ ਸਿੰਘ ਫੇਰੂਮਾਨ ਨੂੰ ਅੰਮ੍ਰਿਤਸਰ ਸਾਹਿਬ ਆਉਣ ਹੀ ਨਹੀਂ ਦੇਣਾ। ਉਹਨੇ ਫਿਰ ਅੰਮ੍ਰਿਤਸਰ ਦਾ ਚਾਰ ਚੁਫੇਰਾ ਸੀਲ ਕਰ ਦਿੱਤਾ। ਦਰਸ਼ਨ ਸਿੰਘ ਫੇਰੂਮਾਨ ਨੂੰ ਹਰਿਮੰਦਰ ਸਾਹਿਬ ਨਹੀਂ ਆਉਣ ਦਿੱਤਾ ਗਿਆ, ਅੰਮ੍ਰਿਤ ਸਰੋਵਰ ਵਿੱਚੋਂ ਇਸ਼ਨਾਨ ਨਹੀਂ ਕਰਨ ਦਿੱਤਾ ਗਿਆ, ਨਹੀਂ ਮੱਥਾ ਟੇਕਣ ਦਿੱਤਾ ਗਿਆ। ਫਿਰ ਉਹ ਕੌਮ ਦਾ ਜਥੇਦਾਰ ਦਰਸ਼ਨ ਸਿੰਘ ਫੇਰੂਮਾਨ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਗਿਆ। ਉਸ ਸਰੋਵਰ ਵਿੱਚੋਂ ਇਸ਼ਨਾਨ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ ਵਿੱਚ ਮੱਥਾ ਟੇਕ ਕੇ 15 ਅਗਸਤ 1969 ਨੂੰ ਉਹਨੇ ਰਈਏ ਮੰਡੀ ਵਿੱਚ ਇੱਕ ਬਹੁਤ ਵੱਡਾ ਇਕੱਠ ਕੀਤਾ। ਉਹਨੇ ਆਖਿਆ, ਜੇ ਸਰਕਾਰ ਆਹ ਗੱਲਾਂ ਨਾ ਮੰਨੀ, ਚੰਡੀਗੜ੍ਹ ਸਾਨੂੰ ਦੇਣਾ ਨਾ ਮੰਨੀ, ਸਾਡੇ ਪਾਣੀਆਂ ਦਾ ਹੱਕ ਸਾਨੂੰ ਨਾ ਦਿੱਤਾ ਗਿਆ, ਪੰਜਾਬੀ ਬੋਲਦੇ ਇਲਾਕੇ ਹਰਿਆਣਾ, ਹਿਮਾਚਲ ਪੰਜਾਬ ਵਿੱਚ ਨਾ ਰਲਾਏ ਗਏ, ਉਹਨੇ ਆਖਿਆ, ਫਿਰ ਮੈਂ ਸ਼ਹੀਦੀ ਦਾ ਜਾਮ ਪੀ ਜਾਵਾਂਗਾ, ਲੇਕਿਨ ਕਦਮ ਪਿੱਛੇ ਨਹੀਂ ਰੱਖਾਂਗਾ ਕਦੇ ਵੀ। ਫਿਰ ਜਦੋਂ ਢਿੱਲੀ ਹੋਈ ਸਿਹਤ ਦਰਸ਼ਨ ਸਿੰਘ ਫੇਰੂਮਾਨ ਦੀ, ਇਹਨੂੰ ਫੜ ਕੇ ਪਟਿਆਲੇ ਦੇ ਰਜਿੰਦਰਾ ਹਸਪੀਟਲ ਵਿੱਚ ਦਾਖਲ ਕਰਾ ਦਿੱਤਾ ਗਿਆ। ਫਿਰ ਕੌਮ ਦੇ ਗੱਦਾਰ ਲੀਡਰ ਫਿਰ ਮਿਲਣ ਵਾਸਤੇ ਗਏ।
ਤੇ ਦਰਸ਼ਨ ਸਿੰਘ ਫੇਰੂਮਾਨ ਅਰਦਾਸ ਕਰਦਾ ਸੀ, ਕਹਿੰਦਾ, ਹੇ ਗੁਰੂ ਤੇਗ ਬਹਾਦਰ ਪਾਤਸ਼ਾਹ, ਇਹ ਗਦਾਰ ਲੀਡਰਾਂ ਦੇ ਮੈਨੂੰ ਮੱਥੇ ਨਾ ਲਾਈਂ ਕਿਤੇ, ਕਿਉਂਕਿ ਗਦਾਰ ਬੰਦਾ ਮੱਥੇ ਲੱਗ ਜੇ ਤੇ ਉਹਦੀ ਵੀ ਤਾਕਤ ਘਟ ਜਾਂਦੀ ਹੈ। ਉਹਨੇ ਆਖਿਆ, ਇਹ ਗਦਾਰ ਮੇਰੇ ਮੱਥੇ ਨਾ ਲੱਗਣ। ਇਤਿਹਾਸ ਮਿਲਦਾ ਹੈ, ਤੁਹਾਡੇ ਬਜ਼ੁਰਗ ਜਾਣਦੇ ਨੇ। ਇਹ ਸ਼ਾਮਾਂ ਨੂੰ ਗਏ ਤੇ 2 ਘੰਟੇ ਦੇ ਕਰੀਬ ਪਟਿਆਲੇ ਵਿੱਚ ਲਾਈਟ ਬੰਦ ਰਹੀ। ਇਹ ਪੌੜੀਆਂ ਵਿੱਚ ਖਲੋਤੇ ਰਹੇ, ਹਸਪੀਟਲ ਉੱਪਰ ਨਾ ਜਾ ਸਕੇ। ਜਦੋਂ ਇਹ ਵਾਪਸ ਆ ਗਏ ਤੇ ਫੇਰ ਲਾਈਟ ਆਈ। ਦਰਸ਼ਨ ਸਿੰਘ ਫੇਰੂਮਾਨ ਨੇ ਸ਼ੁਕਰਾਨਾ ਕੀਤਾ, ਪਰਮਾਤਮਾ, ਮੈਂ ਜਿਹੜੀ ਅਰਦਾਸ ਕੀਤੀ ਤੂੰ ਸਿਰੇ ਚਾੜ੍ਹੀ ਜਾ ਰਿਹਾ। ਫਿਰ ਗਿਆ ਇੱਕ ਦਿਨ ਬਾਬਾ ਫਤਿਹ ਸਿੰਘ, ਅਕਾਲੀ ਦਲ ਦਾ ਪ੍ਰਧਾਨ, ਉਹਨੇ ਜਾ ਕੇ ਆਖਿਆ, ਦਰਸ਼ਨ ਸਿੰਘਾ, ਸਰਕਾਰ ਨਹੀਂ ਮੰਨਦੀ ਹੁੰਦੀ, ਜਿੱਦ ਛੱਡ ਦੇ। ਉਹਨੇ ਆਖਿਆ, ਸਰਦਾਰ ਫਤਿਹ ਸਿੰਘਾ, ਉਮਰ ਤੇਰੀ ਵੀ ਟਿਕਾਣੇ ਲੱਗੀ ਹੈ ਤੇ ਮੇਰੀ ਵੀ ਟਿਕਾਣੇ ਲੱਗੀ ਹੈ। ਆ 1.5 ਕੁਇੰਟਲ ਹੱਡੀਆਂ ਤੇ ਚਰਬੀ ਤੇਰੇ ਘਰਦਿਆਂ ਨੇ ਹੋਰ 2-4 ਸਾਲਾਂ ਨੂੰ ਸਾੜ ਕੇ ਸੁਆਹ ਕਰ ਦੇਣੀ ਆ, ਪਰ ਕਿਸੇ ਕੰਮ ਨਹੀਂ ਆਉਣੀ। ਜੇ ਕਿਤੇ ਧਰਮ ਦੀ ਖਾਤਰ, ਅਣਖ ਦੀ ਖਾਤਰ ਡਟ ਜਾਏਗਾ, ਲੋਕ ਵਾਰਾਂ ਗਾਉਣਗੇ। ਮੁੜ ਆਇਆ ਬਾਬਾ ਫਤਿਹ ਸਿੰਘ। ਇਹਨਾਂ ਨੇ ਫਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਗਿਆਨੀ ਭੁਪਿੰਦਰ ਸਿੰਘ ਘੱਲ ਦਿੱਤਾ ਕਿ ਤੂੰ ਜਾ ਕੇ ਕਹਿ, ਤੇਰੀ ਆਖੀ ਤੇ ਮੰਨੇਗਾ ਜਥੇਦਾਰ। ਹੈੱਡ ਗ੍ਰੰਥੀ ਭੁਪਿੰਦਰ ਸਿੰਘ ਗਿਆ, ਉਹਨੇ ਆਖਿਆ ਦਰਸ਼ਨ ਸਿੰਘ ਫੇਰੂਮਾਨ ਨੂੰ, ਜਥੇਦਾਰਾ, ਜਿੱਦ ਛੱਡ ਦੇ, ਸਰਕਾਰ ਨਹੀਂ ਉਹ ਗੱਲ ਮੰਨਦੀ ਹੁੰਦੀ। ਦਰਸ਼ਨ ਸਿੰਘ ਫੇਰੂਮਾਨ ਨੇ ਆਖਿਆ ਸੀ, ਬਾਬਾ ਜੀ, ਬਾਕੀ ਤੇ ਮੈਨੂੰ ਕਿਸੇ ਤੇ ਕੋਈ ਗਿਲਾ ਨਹੀਂ ਸੀ, ਉਹਦੇ ਕੌਮ ਦੇ ਲੀਡਰ, ਉਹਨਾਂ ਦੇ ਪੈਰ ਘੱਟ ਹੁੰਦੇ ਆ, ਪਰ ਤੁਸੀਂ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਹੋ, ਤੁਹਾਨੂੰ ਤੇ ਪਤਾ ਹੋਣਾ ਚਾਹੀਦਾ ਨਾ ਅਰਦਾਸ ਦੀ ਮਹਾਨਤਾ ਕੀ ਹੈ। ਮੈਂ ਅਰਦਾਸ ਕੀਤੀ ਆ, ਕਦਮ ਪਿੱਛੇ ਨਹੀਂ ਪਰਤਾਂਗਾ। ਹੁਣ ਤੁਸੀਂ ਮੇਰੇ ਹੱਕ ਵਿੱਚ ਅਰਦਾਸ ਕਰੋ ਕਿ ਸਰਕਾਰ ਗੱਲ ਨਾ ਹੀ ਮੰਨੇ ਤੇ ਮੈਂ ਸ਼ਹੀਦ ਹੋ ਜਾਵਾਂ। 74 ਦਿਨ ਦੀ ਭੁੱਖ ਹੜਤਾਲ ਕਰਕੇ 27 ਅਕਤੂਬਰ 1969 ਨੂੰ ਕੌਮ ਦਾ ਜਥੇਦਾਰ ਦਰਸ਼ਨ ਸਿੰਘ ਫੇਰੂਮਾਨ ਸ਼ਹਾਦਤ ਦਾ ਜਾਮ ਪੀ ਗਿਆ।
ਕਦੇ ਇਤਿਹਾਸ ਨਹੀਂ ਇਸ ਗੱਲੇ ਕਿ ਅਸੀਂ ਰਾਜਿਆਂ ਦੇ ਬਹੁਤੇ ਪੂਰ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ, ਇਹ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ।
ਓ ਕਦਰ ਜ਼ਿੰਦਗੀ ਦੀ ਓਏ ਓ ਪਾ ਸਕਦਾ ਈ ਓ।
ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ, ਪੈਣਾ ਅੰਤ ਨੂੰ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ੍ਹ ਪੈ ਜੇ।